ਫਗਵਾੜਾ ਦੇ ਮਹੱਲਾ ਗੋਬਿੰਦਪੁਰਾ ਦੇ ਵਾਸੀਆਂ ਨੇ ਰੇਲਵੇ ਵਿਭਾਗ ਵੱਲੋਂ ਲਾਈਨਾਂ ਦੇ ਆਲੇ ਦੁਆਲੇ ਕੀਤੀ ਜਾ ਰਹੀ ਚਾਰ ਦੀਵਾਰੀ ਦੇ ਵਿਰੋਧ ਕਰਦਿਆਂ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਮਹੱਲੇ ਦੇ ਸਾਬਕਾ ਕੌਂਸਲਰ ਰਵਿੰਦਰ ਰਵੀ ਅਤੇ ਮਹੱਲਾ ਵਾਸੀਆਂ ਨੇ ਕਿਹਾ ਕਿ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵੱਲੋਂ ਕੁਝ ਮਹੀਨੇ ਪਹਿਲਾਂ ਰੇਲਵੇ ਸਟੇਸ਼ਨ ਤੇ ਇਸ ਕੰਮ ਦਾ ਉਦਘਾਟਨ ਕੀਤਾ ਗਿਆ ਸੀ ਤੇ ਇਸ ਦੌਰਾਨ ਉਹਨਾਂ ਮਹੱਲਾ ਵਾਸੀਆਂ ਨੂੰ ਅੰਡਰਪਾਸ ਬਣਾ ਕੇ ਦੇਣ ਦੀ ਗੱਲ ਆਖੀ ਸੀ, ਪਰ ਇਹ ਅੰਡਰਪਾਸ ਉਹਨਾਂ ਤੋਂ ਕਾਫੀ ਦੂਰ ਜਾ ਕੇ ਬਣਾਇਆ ਗਿਆ ਹੈ, ਜਿਸ ਨਾਲ ਮਹੱਲਾ ਵਾਸੀਆਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਮਹੱਲਾ ਵਾਸੀ ਲਾਈਨਾਂ ਪਾਰ ਕਰਕੇ ਹੀ ਆਪਣੇ ਕੰਮਾਂ ਕਾਰਾਂ ਲਈ ਇੰਡਸਟਰੀ ਏਰੀਏ ਵੱਲ ਜਾਂਦੇ ਨੇ, ਜਦਕਿ ਸਭ ਤੋਂ ਵੱਡੀ ਸਮੱਸਿਆ ਮਹੱਲਾ ਵਾਸੀਆਂ ਦੇ ਸ਼ਮਸ਼ਾਨ ਘਾਟ ਦੀ ਹੈ, ਕਿਉਂਕਿ ਉਹਨਾਂ ਨੂੰ ਇਸੇ ਹੀ ਰਸਤੇ ਰਾਹੀਂ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ ਬਣੇ ਸ਼ਮਸ਼ਾਨ ਘਾਟ ਵਿੱਚ ਜਾਣਾ ਪੈਂਦਾ ਹੈ। ਉਹਨਾਂ ਮੰਗ ਕੀਤੀ ਕਿ ਮਹੱਲਾ ਵਾਸੀਆਂ ਦੀ ਇਸ ਮੰਗ ਨੂੰ ਪੂਰਾ ਕਰਦਿਆਂ ਰਸਤਾ ਦਿੱਤਾ ਜਾਵੇ।
ਸਾਡੇ ਮਹੱਲੇ ਦੇ ਵਿੱਚ ਹੁਣ ਇੱਕ ਬਹੁਤ ਜ਼ਿਆਦਾ ਗੰਭੀਰ ਸਮੱਸਿਆ ਆ ਗਈ ਹੈ, ਕਿਉਂਕਿ ਅ, ਸਾਡਾ ਜਿਹੜਾ ਸਾਰਾ ਮਹੱਲਾ ਹੈ ਉਹ ਲਾਈਨਾਂ ਤੋਂ ਇੱਧਰਲੇ ਪਾਸੇ ਹੋਏ ਬਸ ਬਸਿਆ ਹੋਇਆ ਆ, ਵੀ ਸਾਰਾ ਗਰੀਬ ਤਬਕਾ ਆ। ਉਹ ਜਿੰਨੇ ਵੀ ਅ, ਰੋਜ਼ ਦੇ ਕੰਮਕਾਰ ਕਰਨ ਵਾਲੇ ਸਾਡੇ ਗਰੀਬ ਭਰਾ ਆ, ਉਹ ਲਾਈਨਾਂ ਟੱਪ ਕੇ ਇੰਡਸਟਰੀ ਏਰੀਆ ਵੱਲ ਜਾਂਦੇ ਆ ਤੇ ਸ਼ਾਮ ਨੂੰ ਆਪਣੇ ਰੋਜ਼ਗਾਰ ਨੂੰ ਅ, ਖਤਮ ਕਰਦੇ ਵਾਪਸ ਆਉਂਦੇ ਆ। ਸਾ- ਸਾਡੇ ਸਰਕਾਰੀ ਸਕੂਲ ਆ ਨਾਲ ਹੀ, ਜਿੱਥੇ ਕਾਫੀ ਬੱਚੇ ਲਾਈਨਾਂ ਟੱਪ ਕੇ ਉੱਧਰ ਦੀ ਆਉਂਦੇ ਤੇ ਵਾਪਸ ਇੱਧਰ ਦੀ ਜਾਂਦੇ ਆ। ਮੇਨ ਸਮੱਸਿਆ ਜਿਹੜੀ ਸਾਡੀ ਸ਼ਮਸ਼ਾਨ ਘਾਟ ਦੀ ਆ। ਜਿਹੜਾ ਸਾਡਾ ਸ਼ਮਸ਼ਾਨ ਘਾਟ ਆ ਉਹ ਗੁਰੂ ਤੇਗ ਬਹਾਦਰ ਨਗਰ ਟਿੱਬੀ 'ਤੇ ਬਣਿਆ ਹੋਇਆ ਹੈ। ਤੇ ਹੁਣ ਪ- ਪਿਛਲੇ ਡੇਢ ਦੋ ਸਾਲ ਤੋਂ ਇਹ ਸੋਮ ਪ੍ਰਕਾਸ਼ ਜੀ ਨੇ ਇੱਥੇ ਰੇਲਵੇ ਸਟੇਸ਼ਨ ਤੇ ਉਦਘਾਟਨ ਕੀਤਾ ਸੀਗਾ। ਇੱਕ ਤਾਂ ਜਿਹੜਾ ਅੰਡਰਪਾਸ ਚਾਰ ਸੌ ਨੌਂ ਬਟਾ ਉੱਨੀ ਵੀਹ, ਉੱਥੇ ਉਹਨਾਂ ਨੇ ਸਟੇਸ਼ਨ ਤੇ ਉਦਘਾਟਨ ਕੀਤਾ ਸੀਗਾ ਵੀ ਇਹ ਇਹ ਬਣਨਾ ਸ਼ੁਰੂ ਹੋਊਗਾ। ਮੈਂ ਤਾਂ ਉਹਨਾਂ ਕੋਲ ਇੱਕੋ ਹੀ ਸਵਾਲ ਕਰਦਾ ਵੀ ਜੇ ਤੁਸੀਂ ਉਦਘਾਟਨ ਕੀਤਾ ਸੀਗਾ, ਇਹਦਾ ਮਤਲਬ ਵੀ ਕੰਮ ਟੈਂਡਰ ਲੱਗਾ ਹੋਇਆ ਸੀਗਾ, ਕੰਮ ਚੱਲਦਾ ਚੱਲ- ਚੱਲਣਾ ਸ਼ੁਰੂ ਹੋਣਾ ਸੀ। ਜਦੋਂ ਕਿ ਤੁਸੀਂ ਦੇਖ ਲਓ, ਉਹਨਾਂ ਦੇ ਉਦਘਾਟਨ ਕੀਤੇ ਹੋਏ ਹਾਲੇ ਤੱਕ ਇੱਕ ਇੱਟ ਤਾਂ ਨਹੀਂ ਲੱਗੀ। ਹਾਂ, ਆਹ ਕੰਧ ਜ਼ਰੂਰ ਉਹਨਾਂ ਨੇ ਬਣਾਉਣੀ ਸ਼ੁਰੂ ਕਰਤੀ ਆ। ਪਬਲਿਕ ਨਾਲ ਵਿਤਕਰਾ ਕੀਤਾ ਜਾ ਰਿਹਾ ਸਿਰਫ। ਇਹ ਸਾਨੂੰ ਪਤਾ ਨਹੀਂ ਇਹ ਸੋਮ ਪ੍ਰਕਾਸ਼ ਜੀ ਕਿਹੜੀ ਸਜ਼ਾ ਗੋਬਿੰਦਪੁਰੇ ਨੂੰ ਦੇ ਰਹੇ ਆ, ਕਿਉਂਕਿ ਇਹ ਲੋਕਤੰਤਰ ਆ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਇਹਨਾਂ ਨੂੰ ਪਹਿਲਾਂ ਚੁਣ ਕੇ ਭੇਜਿਆ, ਲੇਕਿਨ ਹੁਣ ਦੁਬਾਰਾ ਜੇ ਇਹ ਕਿਸੇ ਕਾਰਨ ਵਰਸ ਇਹ ਹਾਰ ਗਏ ਤਾਂ ਇਹ ਸਾਰਾ ਜਿਹੜਾ ਗੁੱਸਾ ਜਿਹੜਾ ਗੋਬਿੰਦਪੁਰੇ ਤੇ ਇਹ ਥੋਪ ਰਹੇ ਆ। ਅੱਜ ਦੇਖ ਲਓ, ਤੁਹਾਡੇ ਸਾਹਮਣੇ ਜੇਸੀਬੀ ਜੇਸੀਬੀ ਰਸਤੇ ਬੰਦ ਕਰ ਰਹੀ ਆ ਤੇ ਕਹਿਣ ਦਾ ਮਤਲਬ ਇਹ ਆ ਸਾਨੂੰ ਸਾਡਾ ਸਾਰਾ ਜਿਹੜਾ ਲਿੰਕ ਆ ਸ਼ਹਿਰ ਦੇ ਨਾਲ ਟੁੱਟ ਜਾਣਾ।
ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਫਗਵਾੜਾ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅਗਰ ਮਹੱਲਾ ਵਾਸੀਆਂ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਉਹ ਭਾਰਤ ਸਰਕਾਰ ਨੂੰ ਲਿਖ ਕੇ ਭੇਜਣ, ਕਿਉਂਕਿ ਇਹ ਭਾਰਤ ਸਰਕਾਰ ਦਾ ਪ੍ਰੋਜੈਕਟ ਹੈ ਤੇ ਕੰਧ ਬਣਾਉਣ ਦਾ ਕੰਮ ਨਿਰੰਤਰ ਜਾਰੀ ਰਹੇਗਾ।
ਮਾਮਲਾ ਆ ਵੀ ਇਹ ਅ, ਜਿਹੜੀ ਦੀਵਾਰ ਬਣ ਰਹੀ ਆ, ਦੀਵਾਰ ਤਾਂ ਜਿਹੜੀ ਬਣ ਰਹੀ ਹੈ ਪਬਲਿਕ ਲਈ ਉਹ ਬਣ ਰਹੀ ਆ ਵੀ ਪਬਲਿਕ ਦੇ ਜਿਹੜੇ ਬੱਚੇ ਨੇ ਇੱਧਰ ਸਾਈਡ ਤੇ ਆਉਂਦੇ ਆ ਤੇ ਨੁਕਸਾਨ ਹੁੰਦਾ, ਕੋਈ ਵਿੱਚ ਕੱਟ ਜਾਂਦਾ ਜਾਂ ਕਿੱਦਾਂ ਹਨਾ। ਪਰ ਹੁਣ ਇਹ ਕਹਿੰਦੇ ਵੀ ਸਾਡੀ ਸ਼ਮਸ਼ਾਨ ਘਾਟ ਇੱਧਰ ਹੈਗੀ ਵੀ ਸਾਨੂੰ ਰਸਤਾ ਦਿਓ। ਰਸਤਾ ਤਾਂ ਦੇਖੋ ਅੰਡਰਪਾਸ ਇਹਨਾਂ ਦਾ ਹੋਇਆ ਤਾਂ ਇਹ ਮਿਨਿਸਟਰੀ ਲੈਵਲ ਤੇ ਅਪਰੋਚ ਕਰਨ। ਅਸੀਂ ਤਾਂ ਇਹਨਾਂ ਨੂੰ ਇਹ ਕਿਹਾ ਵੀ ਦੇਖੋ ਕੋਈ ਵੀ ਇਦਾਂ ਦੀ ਮਿਸਹੈਪਨਿੰਗ ਘਟਨਾ ਨਾ ਹੋਵੇ, ਵੀ ਤੁਸੀਂ ਆਪਣਾ ਜੇ ਅੰਡਰਪਾਸ ਤੁਹਾਨੂੰ ਮਿਲਿਆ ਜਾਂ ਦਿੱਤਾ ਤੁਹਾਨੂੰ ਗਵਰਨਮੈਂਟ ਵੱਲੋਂ ਤਾਂ ਉਹਦਾ ਤੁਸੀਂ ਕਰਾਓ, ਪਰ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਓ।
ਸਰ, ਕਾਗਜ਼ ਪੱਤਰਾਂ ਦੇ ਵਿੱਚ ਲਿਖਿਆ ਹੋਇਆ ਅੰਡਰਪਾਸ ਦਾ ਇਹਨਾਂ ਦਾ?
ਹਾਂ, ਅੰਡਰਪਾਸ ਇਹਨਾਂ ਕੋਲ ਕਾਗਜ਼ਾਂ ਪੱਤਰਾਂ 'ਚ ਆਰਡਰ ਦੇਖਿਆ ਮੈਂ ਇਹਨਾਂ ਦਾ, ਮਿਨਿਸਟਰੀ ਵੱਲੋਂ ਹੋਇਆ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਫਿਰ ਆਪਣੇ ਮਿਨੀ- ਆਪਣੇ ਲੈਵਲ ਤੇ ਅ, ਜਿਵੇਂ ਇਹਨਾਂ ਨੇ ਸੱਤ ਅੱਠ ਸੌ ਬੰਦਿਆਂ ਦਾ ਇਹਨਾਂ ਨੇ ਦੇ ਕੇ ਭੇਜਿਆ, ਲਿਖ ਕੇ ਆਪਣੇ ਸਾਈਨ ਕਰਕੇ ਭੇਜਿਆ, ਮਿਨਿਸਟਰੀ ਵੱਲੋਂ ਹੋਇਆ ਪਾਸ। ਉਹ ਜਿਹੜਾ ਪਾ ਅੰਡਰਪਾਸ ਲੈ ਗਏ, ਉਹ ਅੱਜ ਇੱਥੋਂ ਲੈ ਗਏ ਢਾਈ ਕਿਲੋਮੀਟਰ ਅੱਗੇ ਅੱਗੇ ਪੁਲ ਦਾ ਜਿਹੜਾ ਪੁਲ ਬਣਿਆ, ਗੇਟ ਬਣਿਆ, ਉੱਥੇ ਅੰਡਰਪਾਸ ਬਣਨ ਲੱਗ ਗਿਆ। ਇਹ ਮਿਨਿਸਟਰੀ ਲੈਵਲ ਤੇ ਗੱਲ ਕਰਨ ਤਦੀ ਕੁਝ ਹੋਏਗਾ, ਕਿਉਂਕਿ ਹੁਣ ਫੋਰਸਲੀ ਤਾਂ ਸਾਨੂੰ ਤਾਂ ਆਰਡਰ ਨੇ ਵੀ ਇਹ ਕ- ਜਿਹੜਾ ਇਹਨੂੰ ਦੀਵਾਰ ਨੂੰ ਬਣਵਾਓ, ਦੀਵਾਰ ਕੀਤੀ ਜਾਏਗੀ।
ਇਹ ਦੀਵਾਰ ਕੀਤੀ ਜਾਊਗੀ ਜੀ?
ਜੇ ਇਹ ਅੱਗੋਂ ਕੋਈ ਅ, ਨਹੀਂ ਅ, ਕੋਈ ਐਕਸ਼ਨ ਲੈਂਦੇ, ਜਾਂਦੇ ਨਹੀਂ, ਆਉਂਦੇ ਨਹੀਂ, ਜਾਂ ਕੋਈ ਸਟੇ ਲੈਣ ਜਾਂ ਕੁਝ ਵੀ ਕਰਨ, ਜੇ ਗਵਰਨਮੈਂਟ ਨਾਲ ਗੱਲਬਾਤ ਕਰਨ, ਜੇ ਗਵਰਨਮੈਂਟ ਦਿੰਦੀ ਹੈ ਇਹਨਾਂ ਨੂੰ ਰਸਤਾ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ।